ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਅੱਜ ਹੈਗਾ ਦਿਨ ਐਤਵਾਰ, ਪਹਿਲੀ ਤਰੀਕ ਹੈ, 12ਵਾਂ ਮਹੀਨਾ ਹੈ ਤੇ ਸਾਲ 2024। ਤੇ ਅੱਜ ਆਪਾਂ ਇੱਕ ਦਿਨ ਦੇ ਸਫ਼ਰ ਤੇ ਚੱਲੇ ਆਂ। ਤੇ ਚੱਲੇ ਆਪਾਂ ਉਹ ਵੀ ਪੰਜਾਬ 'ਚ ਇੱਕ ਸੋਹਣੀ ਜਿਹੀ ਜਗ੍ਹਾ, ਉੱਥੇ ਚੱਲੇ ਆਂ ਆਪਾਂ ਆਪਦੇ ਟੱਬਰ ਨਾਲ। ਤੇ ਆਪਾਂ ਅੱਗੇ ਜਾਂਦੇ ਆਂ ਤੇ ਉਹ ਇੱਕ ਦਿਨ ਦੀ ਜਿਹੜੀ ਜਗ੍ਹਾ ਕੋਈ ਸੋਹਣੀ ਜਿਹੀ, ਉਹਦਾ ਨਾਂ ਤੁਹਾਨੂੰ ਹਜੇ ਥੋੜ੍ਹਾ ਅਸੀਂ ਦੱਸਣਾ ਨਹੀਂਗਾ, ਕਿਉਂਕਿ ਸਸਪੈਂਸ ਵੀ ਥੋੜ੍ਹਾ ਰੱਖਣਾ ਚਾਹੀਦਾ ਨਾ। ਤੇ ਆਪਾਂ ਫਿਰ ਤੁਹਾਨੂੰ ਉਹ ਅੱਗੇ ਜਾ ਕੇ ਦੱਸਦੇ ਆਂ ਵੀ ਉਹ ਕਿਹੜੀ ਜਗ੍ਹਾ ਤੇ ਕਿੱਥੇ ਚੱਲਦੇ ਆਂ ਆਪਾਂ। ਮਿਲਦੇ ਆਂ ਫਿਰ ਅੱਗੇ ਜਾ ਕੇ।
ਅਸੀਂ ਇੱਥੇ ਹੁਣ ਖੜ੍ਹੇ ਆਂ, ਅੱਜ ਸ਼ਾਹਕੋਟ ਖੜ੍ਹੇ ਆਂ ਆਪਾਂ।
ਸ਼ਾਹਕੋਟ।
ਤੇ ਇੱਧਰਲਾ ਨਜ਼ਾਰਾ ਸਾਰਾ ਸ਼ਾਹਕੋਟ ਪੁਲ ਹੈ।
ਦਰਿਆ ਦੇ ਪੁਲ ਤੇ ਰੁਕੇ ਆਂ।
ਦਰਿਆ ਦੇ ਪੁਲ ਤੇ ਰੁਕੇ ਆਂ। ਸੋਹਣਾ ਵਿਊ ਬਣ ਰਿਹਾ ਇੱਥੇ ਵੀ, ਠੰਡੀ ਠੰਡੀ ਹਵਾ ਚੱਲ ਰਹੀ ਹੈ। ਤੇ ਗਾਂਹ ਫਿਰ ਪ੍ਰਸ਼ਾਦਾ ਪਾਣੀ ਛਕਦੇ ਆਂ ਤੇ ਮਿਲਦੇ ਆਂ।
ਠੀਕ ਹੈ ਜੀ, ਮਿਲਦੇ ਆ ਰਸਤੇ 'ਚ। ਹੁਣ ਆਪਾਂ ਹੁਸ਼ਿਆਰਪੁਰ ਤੋਂ ਅੱਗੇ ਦਸੂਹਾ ਰੋਡ ਦੇ ਉੱਤੇ ਖੜ੍ਹੇ ਆਂ ਤੇ ਖੜ੍ਹੇ ਆਂ ਆਪਾਂ ਕ੍ਰਿਸ਼ਨਾ ਫਾਸਟ ਫੂਡ ਐਂਡ ਢਾਬਾ। ਤੇ ਪਰੌਂਠੇ ਬਾਈਆਂ ਨੂੰ ਆਪਾਂ ਕਹਿ ਤੇ, ਤੇ ਆਹ ਰੋਟੀ ਪਾਣੀ ਆਪਾਂ ਲੈ ਕੇ ਆਏ ਸੀਗੇ। ਤੇ ਕੈਨੇਡਾ ਵਾਲਿਆਂ ਨੂੰ ਬਾਹਲੀ ਭੁੱਖ ਲੱਗੀ ਆ, ਕਹਿੰਦੇ ਛੇਤੀ ਛੇਤੀ ਦੇ ਦਿਓ।
ਖੀਰ ਵੀ ਲਿਆਈ ਸੀ।
ਆ ਖੀਰ ਵੀ ਲੈ ਕੇ ਆਂਦੀ ਆਪਾਂ ਘਰੋਂ। ਤੇ ਹੁਣ ਆਪਾਂ ਖੜ੍ਹੇ ਵੀ ਵੈਸੇ ਨੇੜੇ ਹੀ ਆ ਜਿੱਥੇ ਆਪਾਂ ਜਾਣਾ ਹੈ। ਤੇ ਇੱਥੋਂ ਆਪਾਂ ਰੋਟੀ ਪਾਣੀ ਛਕਦੇ ਆਂ ਤੇ ਫਿਰ ਗਾਂਹ ਜਾ ਕੇ ਤੁਹਾਨੂੰ ਵਿਖਾਉਣੇ ਆ ਅਗਲਾ ਮਾਹੌਲ। ਠੀਕ ਹੈ ਸਾਹਿਬ। ਇਹ ਜਿੱਥੇ ਆਪਾਂ ਫਿਰਦੇ ਆ ਨਾ, ਇਹ ਪੰਜਾਬ ਹੀ ਹੈ, ਹਿਮਾਚਲ ਨਹੀਂ ਹੈਗਾ ਇਹ। ਤੇ ਪੰਜਾਬ ਦਾ ਪਿੰਡ ਹੈ ਢੋਲਬਾਹਾ ਪਿੰਡ, ਉਹਦੀ ਰੋਡ ਹੈ ਇਹ। ਤੇ ਇਹ ਰੋਡ ਅੱਗੇ ਜਾਂਦੀ ਹੈ ਉਸੇ ਥਾਂ ਵੱਲ ਜਿਹੜੀ ਅਸੀਂ ਤੁਹਾਡੇ ਤੋਂ ਲੁਕੋ ਕੇ ਰੱਖੀ ਹੈ। ਤੇ ਅੱਗੇ ਜਾ ਕੇ ਤੁਹਾਨੂੰ ਉਹ ਥਾਂ ਦਿਖਾਉਣੇ ਆ ਤੇ ਦਿਖਾਉਣੇ ਆ ਉੱਥੇ ਕਿਹੋ ਜਿਹੇ ਰੰਗ ਹੈ। ਹਾਂਜੀ, ਹੁਣ ਆਪਾਂ ਪਹੁੰਚ ਗਏ ਹਾਂ ਆਪਣੀ ਮੰਜ਼ਿਲ ਤੇ, ਪਿੰਡ ਕੁੱਕਾਨੇਟ, ਜ਼ਿਲ੍ਹਾ ਹੁਸ਼ਿਆਰਪੁਰ। ਉੱਥੇ ਆਪਾਂ ਪਹੁੰਚ ਚੁੱਕੇ ਹਾਂ। ਤੇ ਹੁਣ ਆਪਾਂ ਅੱਗੇ ਜਾਂਦੇ ਹਾਂ। ਅੱਗੇ ਉਹ 300 ਰੁਪਏ ਲੈਂਦੇ ਆ, ਜਦੋਂ ਗੱਡੀ ਦਾ 300 ਰੁਪਏ ਲੈਂਦੇ ਆ, ਆਪਾਂ ਉਹ ਟਿਕਟ ਲੈਂਦੇ ਆ 300 ਰੁਪਏ ਵਾਲੀ। ਤੇ ਫਿਰ ਤੁਹਾਨੂੰ ਦਿਖਾਉਣੇ ਆ ਵੀ ਅੱਗੇ ਜਾ ਕੇ ਕੀ ਹੈ। ਹੁਣ ਲੈਣ ਲੱਗੇ ਆਂ ਜੀ ਆਪਾਂ ਟਿਕਟ। ਲਓ ਬਾਈ ਜੀ, ਦੇ ਦਿਓ ਟਿਕਟ। ਬਸ ਖੱਡ 'ਚ ਜਾਣਾ।
ਆਪਾਂ ਪਹੁੰਚ ਚੁੱਕੇ ਆਂ ਜੀ ਖੱਡ ਕੋਲੇ, ਜਿੱਥੇ ਕਿ ਪਾਣੀ ਵਗਦਾ ਰਹਿੰਦਾ ਏ ਸਾਰਾ ਸਾਲ। ਗਰਮੀਆਂ 'ਚ ਥੋੜ੍ਹਾ ਜਿਹਾ ਘਟ ਜਾਂਦਾ ਏ ਤੇ ਬਾਕੀ ਰੁੱਤਾਂ 'ਚ ਵਧੀਆ ਰਹਿੰਦਾ ਏ ਇੱਥੇ ਪਾਣੀ ਦਾ ਫਲੋ ਖੱਡ ਵਿੱਚ। ਮੇਨ ਅਟਰੈਕਸ਼ਨ ਵੀ ਇਹੀ ਹੈ। ਤੇ ਇੱਥੋਂ ਆਪਾਂ ਕਟਾਈ ਹੈ ਸਲਿੱਪ, 300 ਰੁਪਇਆ ਕਾਰ ਦੀ ਹੈ ਤੇ 100 ਰੁਪਇਆ ਬਾਈਕ ਦੀ ਹੈ। ਤੇ ਹੁਣ ਆਪਾਂ ਚੱਲਦੇ ਆਂ।
ਆ ਗਿਆ, ਫੜ ਲਾ 300 ਰੁਪਏ ਦਾ।
ਹਾਂਜੀ, ਤੇ ਹੁਣ ਆਪਾਂ ਚੱਲਦੇ ਆਂ ਅੰਦਰ।
ਦੇਖੋ ਜਿਵੇਂ ਨਾ ਆਹ ਟਰੈਕਟਰ ਖੜਾ ਏ, ਇਸ ਪਿੰਡ ਦੇ ਰੋਜ਼ ਦਾ ਆਉਣ ਜਾਣ ਇੱਥੋਂ ਹੀ ਹੈ। ਕਾਰਾਂ, ਬਾਈਕ, ਕਾਰਾਂ ਤਾਂ ਘੱਟ ਹੈ ਇਸ ਪਿੰਡ ਵਿੱਚ, ਬਾਈਕ ਹਾਂ, ਬਾਈਕ, ਟਰੈਕਟਰ ਇੱਥੋਂ ਦੀ ਜ਼ਿਆਦਾ ਜਾਂਦੇ ਆ।
ਆਪਣੇ ਵਰਗੇ ਲੈ ਆਉਂਦੇ ਪੁੱਠੇ ਪੰਗੇ ਲੈਣ ਨੂੰ। ਤੇ ਲਓ ਜੀ, ਹੁਣ ਆਪਾਂ ਪੁੱਠਾ ਪੰਗਾ ਲੈਣ ਲੱਗੇ ਆ ਤੇ ਗੱਡੀ ਵਾੜ ਲਈ ਪਾਣੀ 'ਚ। ਅਸਲ 'ਚ ਪੁੱਠਾ ਪੰਗਾ ਨਹੀਂ ਹੈਗਾ, ਇਹ ਰਾਹ ਹੀ ਹੈ ਇਸ ਪਿੰਡ ਦਾ। ਤੇ ਪਾਣੀ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਪਾਣੀ ਇਹ ਸਾਰਾ ਸਾਲ ਵਗਦਾ ਰਹਿੰਦਾ ਤੇ ਪਾਣੀ 'ਚ ਆਪਾਂ ਗੱਡੀ ਵਾੜ ਲਈ ਤੇ ਤੁਹਾਨੂੰ ਹੁਣ ਥੋੜਾ ਜਿਹਾ ਬਾਹਰਲਾ ਦ੍ਰਿਸ਼ ਵੀ ਵਿਖਾਉਣਾ ਕਿ ਪਾਣੀ 'ਚ ਗੱਡੀ ਕਿਵੇਂ ਚੱਲਦੀ ਹੈ। ਨਾਲ ਵਗੀ ਜਾਂਦਾ ਪਾਣੀ ਤੇ ਇੱਧਰ ਆਪਾਂ ਆਪਦੀਆਂ ਆਪਣੇ ਟੇਬਲ ਤੇ ਚੇਅਰ ਕੱਢੀਆਂ ਤੇ ਚੇਅਰ ਤੇ ਵਿਰਾਜਮਾਨ ਹੋ ਗਏ ਕੈਨੇਡਾ ਵਾਲੇ ਸੰਤ। ਦਿਓ ਆਸ਼ੀਰਵਾਦ ਹੱਥ ਚੱਕ ਕੇ ਐ ਕਰਕੇ। ਨਹੀਂ, ਇਹ ਤਾਂ ਲੀਡਰ ਵਾਲੀ ਸਤਿ ਸ੍ਰੀ ਅਕਾਲ ਹੈ, ਉਵੇਂ ਨਹੀਂ ਐ ਕਰਕੇ ਬਾਬਿਆਂ ਵਾਲਾ। ਹਾਂ, ਤੇ ਇੱਧਰ ਕੌਫੀ ਬਣੀ ਜਾਂਦੀ ਹੈ। ਕੌਫੀ ਨਹੀਂ, ਸੌਰੀ, ਮੈਗੀ। ਮੈਗੀ ਬਣੀ ਜਾਂਦੀ।
ਬਣੂਗੀ ਕੌਫੀ।
ਇਹ ਤੋਂ ਬਾਅਦ ਕੌਫੀ ਬਣੂਗੀ। ਤੇ ਆਹ ਜਿਹੜਾ ਸਿਲੰਡਰ ਹੈ, ਇਹ ਬੁਟੇਨ ਗੈਸ ਵਾਲਾ ਸਿਲੰਡਰ ਹੈ, ਇਹ 100 ਰੁਪਏ ਦਾ ਮਿਲ ਜਾਂਦਾ ਹੈ, ਤਕਰੀਬਨ ਸਾਰੇ ਕਿਤੋਂ ਹੀ ਮਿਲ ਜਾਂਦਾ ਇਹ। ਤੇ ਆਹ ਜਿਹੜਾ ਨਿੱਕਾ ਜਿਹਾ ਚੁੱਲ੍ਹਾ ਹੈ, ਇਹ Amazon ਤੋਂ ਮੰਗਾਇਆ ਸੀ ਆਪਾਂ 600 ਰੁਪਏ ਦਾ। ਬੜਾ ਕੰਮ ਦਿੰਦਾ ਜਦੋਂ ਬਾਹਰ ਜਾਂਦੇ ਆ ਨਾ, ਤੇ ਬਾਹਰ ਐਵੇਂ ਫਾਲਤੂ ਪੈਸੇ ਖਰਚਣ ਦੀ ਜ਼ਰੂਰਤ ਨਹੀਂ, ਆਪਣਾ ਸ਼ੁੱਧ ਖਾਓ ਤੇ ਸਿਹਤ ਬਣਾਓ। ਮੈਗੀ ਬਣ ਕੇ ਤਿਆਰ ਹੋ ਗਈ। ਲੋ ਕਾਕਾ ਜੀ, ਖਾਓ ਮੈਗੀ।
ਧੰਨਵਾਦ ਜੀ।
ਦੱਸਿਓ ਕਰਾ ਖਾ ਕੇ ਕਿਵੇਂ ਬਣੀ ਹੈ। ਲਾ ਲਾ ਚਮਚਾ ਹੁਣ। ਚਲ, ਕਿਵੇਂ ਬਣੀ ਹੈ?
ਵਧੀਆ ਬਣੀ ਜੀ।
ਗੁੱਡ ਟੇਸਟ ਹੈ। ਇਹ ਜਿਹੜਾ ਪਾਣੀ ਆ ਨਾ, ਜਿਹੜੇ ਇੱਥੋਂ ਦੇ ਲੋਕਲ ਲੋਕ ਆ, ਉਹਨਾਂ ਨੇ ਦੱਸਿਆ ਕਿ ਜਿਹੜਾ ਪਾਣੀ ਹੈ ਇਹ 12 ਮਹੀਨੇ 30 ਦਿਨ ਆਈਂ ਵਗਦਾ ਰਹਿੰਦਾ ਹੈ। ਤੇ ਬਰਸਾਤਾਂ ਦੇ ਵਿੱਚ ਪਾਣੀ ਹੈ ਜਿਹੜਾ ਇਹ ਕਾਫੀ ਉੱਚੇ ਆ, ਤੁਸੀਂ ਦੇਖ ਰਹੇ ਹੋ ਜਿਹੜੇ ਇਹਨਾਂ ਦੇ ਖੇਤ ਆ ਆਸੇ-ਪਾਸੇ, ਉੱਥੇ ਚਲਾ ਜਾਂਦਾ ਹੈ ਤੇ ਸਰਵਾਈਵ ਕਰਨਾ ਬਹੁਤ ਔਖਾ ਹੈ। ਤੇ ਆਪਾਂ ਤਾਂ ਇੱਥੇ ਇੰਜੋਏ ਕਰਨ ਆਉਣੇ ਆ, ਤੇ ਪਰ ਆਹ ਜਿਹੜੇ ਸਥਾਨਕ ਲੋਕਾਂ ਦੇ ਇਹ ਰਾਹ ਏ, ਜਿਵੇਂ ਉਹ ਬੀਬੀ ਸਾਹਮਣੇ ਸਾਡੇ ਕੋਲੋਂ ਲੰਘੀ ਹੈ, ਇਹ ਬੱਚੀ ਨੂੰ ਆਪਦੀ ਨੂੰ ਸਕੂਲੋਂ ਲੈ ਕੇ ਆਈ ਹੈ। ਤੇ ਗੱਲਾਂ ਸਾਰੀਆਂ ਹੀ ਹੋ ਜਾਂਦੀਆਂ।
ਜਿੱਥੇ ਆਪਾਂ ਜਾਂਦੇ ਆ, ਹਰ ਸਿੱਕੇ ਦੇ ਕਹਿੰਦੇ ਦੋ ਪਹਿਲੂ ਹੁੰਦੇ ਆ। ਤੇ ਆ ਜਿਵੇਂ ਹੁਣ ਇਹ ਆਪਣੇ ਵਰਗਿਆਂ ਵਾਸਤੇ ਤਾਂ ਇਹ ਕਹਿ ਲਓ ਵੀ ਇੱਕ ਇੰਜੋਏ ਆ, ਤੇ ਪਰ ਐ ਲੋਕਾਂ ਦਾ ਰੋਜ਼ ਦੀ ਜ਼ਿੰਦਗੀ ਆ ਲੋਕਾਂ ਦੀ, ਔਖਾ ਵੀ ਬਹੁਤ ਆ ਬਈ, ਹਨਾ। ਆਪਣੇ 4 ਦਿਨ ਪਾਣੀ ਆ ਜੇ, ਸੜਕਾਂ ਤੇ ਖੜ ਜੇ ਤਾਂ ਆਪਾਂ ਨੂੰ ਬਹੁਤ ਔਖਾ ਲੱਗਣ ਲੱਗ ਜਾਂਦਾ, ਤੇ ਲੋਕਾਂ ਦਾ ਇਹ ਇੱਥੋਂ ਦਾ ਹਰ ਰੋਜ਼ ਦਾ ਲੰਘਣਾ ਟੱਪਣਾ ਇੱਥੋਂ ਦਾ।
ਸਾਡੀ ਕੌਫੀ ਪੈ ਗਈ ਹੈ ਜੀ ਕੱਪਾਂ 'ਚ, ਨਾਲ ਖਾਣ ਲੱਗੇ ਆ ਅੰਕਲ ਚਿਪਸ। ਤੇ ਤੁਸੀਂ ਬਾਹਲੇ ਨਜ਼ਾਰੇ ਨਾਲ ਇੱਥੇ, ਮੈਂ ਪੀਣ ਲੱਗੀ ਸੀ ਉੱਥੇ ਬੈਠ ਕੇ, ਪਰ ਤੁਸੀਂ ਬਾਹਲੇ ਨਜ਼ਾਰੇ ਨਾਲ ਖੜੇ ਸੀ, ਮੈਂ ਕਿਹਾ ਤੁਹਾਡੇ ਕੋਲੇ ਜਾ ਕੇ ਆਵਾਂ।
ਵਧੀਆ ਲੱਗਦਾ ਯਾਰ ਐ ਸ਼ਾਂਤੀ ਜੀ ਚ ਨਾ, ਵੀ ਜਿਵੇਂ ਪਾਣੀ ਚੱਲੀ ਜਾਂਦਾ, ਥੋੜੀ ਥੋੜੀ ਪਾਣੀ ਦੀ ਆਵਾਜ਼ ਜੀ ਆਈ ਜਾਂਦੀ ਹੈ ਤੇ ਨਾਲ ਕੌਫੀ ਦੀਆਂ ਚੁਸਕੀਆਂ। ਤੇ ਬਾਕੀ ਰੇਂਜ ਇੱਥੇ ਹੈ ਨਹੀਂ ਕਿ ਫੋਨ ਇੱਥੇ ਆਉਣੇ ਕੋਈ ਨਹੀਂ,
ਹਾਂ, ਇਹ ਵੀ ਗੱਲ ਸਹੀ ਹੈ, ਸਹੀ ਆ।
ਹਨਾ।
ਤੇ ਮੈਨੂੰ ਇੱਕ ਗੱਲ ਦੱਸਿਓ, ਜਦੋਂ ਆਪਾਂ ਆ ਰਹੇ ਸੀ, ਮੈਂ ਕੌਫੀ ਬਣਾਉਂਦੀ ਸੋਚੀ ਜਾਂਦੀ ਸੀਗੀ ਵੀ ਜਦੋਂ ਆਪਾਂ ਉੱਥੋਂ ਮੁੜੇ ਆ ਹੁਸ਼ਿਆਰਪੁਰ ਤੋਂ, ਉਦੋਂ ਦੋ ਤਿੰਨ ਰਾਹ ਗੂਗਲ ਮੈਪ ਦਿਖਾ ਰਿਹਾ ਸੀ, ਤੇ ਆਪਾਂ ਕਿੱਧਰ ਦੀ ਕਿਹੜੇ ਸਿਸਟਮ ਨਾਲ ਆਏ ਆ, ਇਹ ਨਹੀਂ ਮੈਨੂੰ ਪਤਾ ਲੱਗਿਆ ਵੀ ਕਿੱਧਰ ਦੀ ਆ ਗਏ।
ਆਪਾਂ ਹੁਸ਼ਿਆਰਪੁਰ ਤੋਂ ਦਸੂਹੇ ਵਾਲੀ ਰੋਡ ਮੁੜੇ ਸੀਗੇ, ਜਿਹੜੀ ਰੋਡ ਦਸੂਹੇ ਨੂੰ ਜਾਂਦੀ ਹੈ।
ਹੂੰ ਹੂੰ ਅੱਛਾ,
ਤੇ ਉਦੋਂ ਅੱਗੇ ਗਾਂਹ ਜਾ ਕੇ ਨਾ ਹਰਿਆਣਾ ਪਿੰਡ ਆਉਂਦਾ।
ਹਰਿਆਣਾ,
ਹਾਂ, ਤੇ ਉੱਥੇ ਵਾਈ ਬਣ ਜਾਂਦੀ ਹੈ। ਆਪਾਂ ਸਿੱਧੇ ਨਹੀਂ ਲੰਘਣਾ, ਆਪਾਂ ਵਾਈ ਵਾਲੀ ਸਾਈਡ ਜਿੱਧਰ ਨੂੰ ਢੋਲ ਬਾਹਾ ਲਿਖਿਆ ਉਧਰ ਨੂੰ ਜਾਣਾ।
ਓਕੇ, ਠੀਕ ਹੈ।
ਤੇ ਢੋਲ ਬਾਹੇ ਤੋਂ ਆਪਾਂ ਫਿਰ ਉੱਪਰ ਨੂੰ ਚੜ੍ਹੇ ਆਉਣਾ, ਥੋੜੇ ਜਿਹੇ ਪਠਾਰ ਜੇ ਉੱਚੇ ਉੱਚੇ, ਉਧਰ ਨੂੰ ਚੜ੍ਹ ਕੇ ਆਪਾਂ ਕੁੱਕਾਨੇਟ ਆ ਜਾਂਦੇ ਆ। ਲਗਭਗ 35-37 ਕਿਲੋਮੀਟਰ ਆ ਹੁਸ਼ਿਆਰਪੁਰ ਤੋਂ।
ਤੇ ਢੋਲ ਬਾਹਾ ਤੋਂ ਮੈਨੂੰ ਲੱਗਦਾ 10-11 ਕਿਲੋਮੀਟਰ ਹੈ,
ਹਾਂ, ਇੰਨਾ ਕੁ ਹੈਗਾ।
ਹਨਾ। ਤੇ ਗਰਮੀਆਂ ਦੇ ਵਿੱਚ ਵੈਸੇ ਵੀ ਮੈਨੂੰ ਲੱਗਦਾ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਪਾਣੀ ਕਾਫੀ ਘੱਟ ਜਾਂਦਾ ਹੈ, ਪਰ ਇਸ ਮੌਸਮ 'ਚ ਠੀਕ ਆ।
ਸਹੀ ਹੈ।
ਬਰਸਾਤਾਂ 'ਚ ਜ਼ਿਆਦਾ ਵਧੀਆ ਲੱਗਦਾ ਹੋ ਇੱਥੇ ਆਉਣਾ, ਬਹੁਤ ਸੋਹਣਾ ਹੈ।
ਬਾਕੀ ਜਿਹੜੀ ਉਹ ਪਰਚੀ ਵੀ ਲੱਗਦੀ ਹੈ ਨਾ, ਜਿਹੜੀ ਪਰਚੀ ਉਹ, ਹਾਂ, ਉਹ ਤੂੰ ਮੈਨੂੰ ਕਹਿੰਦੀ ਸੀ ਨਾ ਪਿੰਡ ਵਾਲਿਆਂ ਦੀ ਹੈ, ਨਹੀਂ ਨਹੀਂ, ਪਿੰਡ ਵਾਲਿਆਂ ਦੀ ਨਹੀਂ, ਉਹ ਪੰਜਾਬ ਗਵਰਨਮੈਂਟ ਨੇ ਲਾਈ ਹੈ, ਫੋਰੈਸਟ ਡਿਪਾਰਟਮੈਂਟ ਨੇ, ਵਣ ਵਿਭਾਗ ਨੇ ਲਾਈ ਹੈ ਪਰਚੀ ਉਹ।
ਜਿਹੜੀ ਆਪਾਂ ਇੱਥੇ ਪਰਚੀ ਕਟਾਈ 300 ਰੁਪਇਆ।
300 ਰੁਪਏ ਲੈਂਦੇ ਆ ਕਾਰ ਵਾਲੇ ਤੋਂ, 100 ਰੁਪਏ ਲੈਂਦੇ ਆ ਉਹ ਬਾਈਕ ਵਾਲੇ ਤੋਂ।
ਅੱਛਾ, ਠੀਕ ਹੈ, ਹਰੇਕ ਨੂੰ ਦੇਣਾ ਹੀ ਪੈਣਾ।
ਬਿਲਕੁਲ, ਜਿਹਨੇ ਇਹਦੇ ਚ ਪਾਣੀ ਚ ਆਉਣਾ ਉਹਨੂੰ ਪੈਸੇ ਦੇਣੇ ਹੀ ਪੈਣੇ ਆ।
ਓਕੇ, ਠੀਕ ਹੈ ਜੀ, ਪੀਨੇ ਆ ਕੌਫੀ ਤੇ ਵੱਧ
ਮਿਲਦੇ ਆ ਅਗਲੀ ਜਾਣਕਾਰੀ ਦੇ ਨਾਲ ਛੇਤੀ।
ਸਮਾਚਾਰ।
ਸਮਾਪਤ ਨਹੀਂ ਹੋਏ, ਸਮਾਚਾਰ ਚੱਲਦੇ ਰਹਿਣਗੇ ਤੇ ਗਾਂਹ ਜਾ ਕੇ ਤੁਹਾਨੂੰ ਅਗਲੇ ਨਜ਼ਾਰੇ ਦਿਖਾਉਣੇ ਆ ਤੇ ਦੇਖਦੇ ਆ।
ਓਕੇ।
ਕਹਿੰਦੇ ਹੁੰਦੇ ਆ ਨਾ ਵੀ ਦਾਣੇ ਦਾਣੇ ਤੇ ਖਾਣ ਵਾਲੇ ਦਾ ਨਾਂ ਲਿਖਿਆ ਹੁੰਦਾ। ਔਰ ਰੋਟੀਆਂ ਅਸੀਂ ਘਰੋਂ ਲੈ ਕੇ ਆਏ ਸੀਗੇ, ਪਰ ਉੱਥੇ ਪਰੌਂਠੇ ਲੈ ਲਏ ਬਾਈ ਤੋਂ, ਰੋਟੀਆਂ ਅਸੀਂ ਖਾਧੀਆਂ ਨਹੀਂ।
ਤੇ ਐਂ ਸੋਚਿਆ ਸੀ ਚੱਲ ਸ਼ਾਮ ਨੂੰ ਜਾਂ ਰਾਤ ਨੂੰ ਖਾ ਲਾਂਗੇ।
ਆਹ ਦਰਵੇਸ਼ ਸਾਡੇ ਕੋਲੇ ਆ ਗਿਆ। ਇਹ ਇਹਦੀਆਂ ਲਿਖੀਆਂ ਸੀ, ਇਹ ਇਹਦੀਆਂ ਲਿਖੀਆਂ ਸੀ, ਆਪਣੀਆਂ ਨਹੀਂ ਲਿਖੀਆਂ ਸੀਗੀਆਂ ਇਹ, ਇਹਦੇ ਲਈ ਪੱਕ ਕੇ ਆਈਆਂ ਇਹ। ਤੇ ਹੁਣ ਆਪਾਂ ਪਹੁੰਚ ਚੁੱਕੇ ਆਂ ਥਾਣਾ ਡੈਮ। ਤੇ ਇੱਥੇ ਆਪਾਂ ਗੱਡੀ ਪਾਰਕ ਕਰਤੀ ਆਪਣੀ। ਤੇ ਹੁਣ ਆਪਾਂ ਉਹ ਝੋਪੜੀਆਂ ਵੱਲ ਨੂੰ ਜਾਈ ਜਾਂਦੇ ਆਂ। ਤੇ ਇਹਨਾਂ ਚੋਂ ਇੱਕ ਝੋਪੜੀ ਆਪਣੀ ਹੈ, ਜਿਹਦੇ 'ਚ ਆਪਾਂ ਰਾਤ ਰਹਿਣਾ। ਥਾਣਾ ਡੈਮ, ਇਹ ਵੀ ਪੰਜਾਬ ਦਾ ਹੀ ਇੱਕ ਹਿੱਸਾ ਹੈ ਥਾਣਾ ਡੈਮ ਵੀ। ਤੇ ਇਹ ਕੂਕਾਨਟ ਤੋਂ, ਜਿੱਥੇ ਆਪਾਂ ਪਹਿਲਾਂ ਗਏ ਸੀ ਕੂਕਾਨਟ, ਉੱਥੋਂ ਵਾਪਸ ਆ ਕੇ ਢੋਲਬਾਹਾ, ਢੋਲਬਾਹੇ ਤੋਂ 5-7 ਕਿਲੋਮੀਟਰ ਤੇ ਇਹ ਥਾਣਾ ਡੈਮ ਬਣਿਆ। ਇਹ ਥਾਣਾ ਡੈਮ ਇੱਕ ਤਾਂ ਥਾਣਾ ਪਿੰਡ ਵਾਲਿਆਂ ਦੇ ਅੰਡਰ ਹੈ, ਜਿਹੜਾ ਇਹ ਪਿੰਡ ਹੈ ਥਾਣਾ, ਤੇ ਨਾਲ ਨਾਲ ਇਹਦੇ ਜੁੜਿਆ ਫੋਰੈਸਟ ਵਿਭਾਗ। ਤੇ ਜਿਹੜੀ ਥਾਣਾ ਡੈਮ ਦੀ ਸਾਰੀ ਕਮਾਈ ਹੈ ਇੱਥੋਂ ਦੀ, ਇੱਥੇ ਰੁਕਣ ਲਈ ਸਾਨੂੰ ਆਪਣੀਆਂ ਝੋਪੜੀਆਂ ਜਿਹੜੀਆਂ ਬੁੱਕ ਕਰਾਉਣੀਆਂ ਪੈਂਦੀਆਂ, ਜਿਹਦੇ 'ਚ ਆਪਾਂ ਰੁਕਣਾ ਹੁੰਦਾ। ਤੇ ਉਹਦੀ ਕਮਾਈ ਪਿੰਡ ਨੂੰ ਜਾਂਦੀ ਹੈ। ਮੈਂ ਬਾਈ ਜੀ ਨਾਲ ਗੱਲ ਕੀਤੀ ਸੀ ਵੀ ਬਾਈ ਜੀ, ਇਹ ਜਿਹੜੀ ਕਮਾਈ ਹੈ ਫਿਰ ਤੇ ਉਹ ਝੋਪੜੀਆਂ ਦੀ, ਇੱਥੇ ਨਾ 3750 ਰੁਪਏ ਰੈਂਟ ਹੈ ਇੱਕ ਝੋਪੜੀ ਦਾ। ਜਿਹੜੀਆਂ ਆਹ ਤਿੰਨ ਦਿਸੀ ਜਾਂਦੀਆਂ, ਇਹਨਾਂ ਚੋਂ ਵਿਚਾਲੇ ਵਾਲੀ ਆਪਣੀ ਹੈ। ਸੋਹਣੀ ਥਾਂ ਇਹ। ਇੱਥੇ ਆ ਕੇ ਨਾ ਐਂ ਲੱਗਦਾ ਹੀ ਨਹੀਂ ਵੀ ਆਪਾਂ ਪੰਜਾਬ 'ਚ ਖੜ੍ਹੇ ਆਂ। ਤੇ ਵੱਖਰੀ ਗੱਲਬਾਤ ਹੈ। ਕੁਝ ਗੱਲਾਂ ਨੂੰ ਨਾ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਵੀ ਕੁਝ ਚੀਜ਼ਾਂ ਆਪਾਂ ਵੀਡੀਓ ਰਾਹੀਂ ਨਹੀਂ ਦੇਖ ਸਕਦੀਆਂ, ਹਨਾ, ਨਹੀਂ ਦੇਖ ਸਕਦੇ ਤੇ ਨਾ ਹੀ ਆਪਾਂ ਫੀਲ ਕਰ ਸਕਦੇ ਉਹਨਾਂ ਚੀਜ਼ਾਂ ਨੂੰ। ਤੇ ਇਸ ਕਰਕੇ ਪੰਜਾਬ 'ਚ ਬਹੁਤ ਸੋਹਣੀਆਂ ਸੋਹਣੀਆਂ ਥਾਵਾਂ ਦੇਖਣ ਵਾਲੀਆਂ ਤੇ ਉਹਨਾਂ 'ਚੋਂ ਇੱਕ ਇਹ ਹੈ। ਤੇ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਵੀ ਇੱਕ ਨਵੀਂ ਥਾਂ ਤੇ ਜਾਇਆ ਜਾਵੇ ਤੇ ਨਵਾਂ ਕੁਝ ਵਿਖਾਇਆ ਜਾਵੇ। ਚਲੋ ਹੁਣ ਆਏ ਆ, ਚਾਹ ਪਾਣੀ ਪੀਂਦੇ ਆ, ਖੋਲ੍ਹਦੇ ਆ ਆਪਾਂ ਆਪਣੀ ਝੋਂਪੜੀ ਤੇ ਫਿਰ ਉਸ ਤੋਂ ਬਾਅਦ ਜਿਹੜੀ ਅਗਲੀ ਗੱਲਬਾਤ ਆ ਤੁਹਾਡੇ ਨਾਲ ਸਾਂਝੀ ਕਰਦੇ ਆ। ਲਓ ਜੀ, ਆਪਾਂ ਆ ਗਏ ਆਪਣੀ ਝੋਂਪੜੀ 'ਚ। ਤੇ ਆਪਣੀ ਝੋਂਪੜੀ ਐਵੇਂ ਦੀ ਹੈ, ਲੱਕੜ ਦੀ ਹੈ ਸਾਰੀ ਇਹ, ਤੇ ਜਿਹੜਾ ਥੱਲੇ ਬੇਸ ਹੈ ਇਹਦਾ ਉਹ ਲੋਹੇ ਦਾ ਹੈ।
ਤੇ ਆਰਾਮ ਫਰਮਾਇਆ ਜਾ ਰਿਹਾ।
ਆਹ ਤਾਂ ਕੱਪੜਾ ਵੀ ਲੱਗਿਆ ਹੋਇਆ ਨਾ।
ਹਾਂ, ਕੱਪੜਾ ਲੱਗਿਆ ਹੋਇਆ ਹੈ, ਵਾਲਪੇਪਰ ਹੈ ਇਹ। ਨਹੀਂ, ਕੱਪੜਾ ਹੈ ਇਹ, ਕੱਪੜਾ ਲੱਗਿਆ ਹੋਇਆ ਹੈ। ਤੇ ਹਾਂ, ਬਾਕੀ ਤਾਂ ਲੱਕੜ ਦੀ ਹੈ। ਅੰਦਰੋਂ ਬਈ ਇਹਦਾ ਹਿਸਾਬ ਕਿਤਾਬ ਐਵੇਂ ਦਾ ਹੈ ਤੇ ਇੱਧਰ ਹੈਗੀ ਬਾਲਕੋਨੀ। ਬਈ ਬਾਹਲਾ ਸੋਹਣਾ ਵਿਊ ਹੈ ਬਈ ਓਏ। ਇੱਥੇ ਬੈਠੋ, ਚਾਹ ਕੌਫੀ ਪੀਓ, ਗੱਪਾਂ ਮਾਰੋ ਤੇ ਸਾਹਮਣੇ ਕੁਦਰਤ ਦੇ ਨਜ਼ਾਰੇ ਲਓ।
ਜਿਹੜਾ ਉਹ ਰਸਤਾ ਹੈ ਨਾ, ਬਹੁਤ ਸੋਹਣਾ ਹੈ।
ਹਾਂ, ਆਹੋ, ਬਿਲਕੁਲ ਸੋਹਣਾ ਲੱਗਦਾ ਹੈ। ਇਹ ਤਾਂ ਥਾਂ ਹੀ ਬਹੁਤ ਸੋਹਣੀ ਆ ਵੈਸੇ ਹੀ ਰਮਨ। ਇਹ ਤਾਂ ਵੈਸੇ ਉਹਨੂੰ ਐਂ ਲੱਗਦਾ।
ਮੈਨੂੰ ਐਂ ਲੱਗਦਾ ਵੀ ਜਿਹੜੇ ਦੋਨੋਂ ਪਹਾੜ ਬਣੇ ਹੋਏ ਆ, ਤੇ ਵੀ ਇੱਕ ਜਿਵੇਂ ਕਹਿੰਦੇ ਸਵਰਗ ਦੇ ਰਸਤੇ ਨੂੰ ਗੇਟ ਨਹੀਂ ਹੁੰਦੇ ਗੇ, ਫੀਲਿੰਗ ਆਉਂਦੀ, ਮੈਂ ਤਾਂ ਹੀ ਕਹਿੰਦੀ।
ਹਾਂ, ਹਾਂ, ਉਵੇਂ ਆ ਹਨਾ। ਇਹ ਨਾ ਨਜ਼ਾਰਾ ਹੋਊਗਾ ਹਨਾ ਰਮਨ, ਮੈਨੂੰ ਲੱਗਦਾ ਜੇ ਧੁੱਪ ਵੇਲੇ ਵੀ ਇੱਥੇ ਤਾਂ ਦੋਨੇ ਪਾਸੇ ਐਂ ਹੋਊਗਾ ਵੀ ਛਾਂ ਰਹਿੰਦੀ ਹੋਣੀ, ਇੱਥੋਂ ਧੁੱਪ ਨਹੀਂ ਆਉਂਦੀ ਹੋਣੀ।
ਹਾਂ, ਨਹੀਂ ਨਹੀਂ, ਬਹੁਤ ਵਧੀਆ ਲੱਗਦਾ, ਬਹੁਤ ਸੋਹਣਾ ਹੈ।
ਉਹ ਜਿਹੜੀ ਸਾਹਮਣੇ ਸੜਕ ਦਿਖੀ ਜਾਂਦੀ ਹੈ, ਉਹਦੇ ਖੱਬੇ ਪਾਸੇ ਤੋਂ ਆਪਾਂ ਆਏ ਆ ਤੇ ਇੱਧਰ ਦੀ ਆਪਾਂ ਉਹ ਗੇਟ ਥਾਣੀ ਹੁੰਦੇ ਹੁੰਦੇ ਪਹੁੰਚ ਗਏ ਡੈਮ ਦੇ ਕੋਲੇ। ਉਹ ਜਿਹੜੀਆਂ ਸਾਹਮਣੇ ਝੋਂਪੜੀਆਂ ਦਿਸੀ ਜਾਂਦੀਆਂ, ਉੱਥੋਂ ਆਪਾਂ ਆਏ ਆ ਸੜਕ ਉੱਤੋਂ ਦੀ ਹੁੰਦੇ ਹੁੰਦੇ ਤੇ ਆਪਾਂ ਇੱਥੇ ਪਹੁੰਚ ਗਏ। ਦੇਖੋ ਯਾਰ, ਕਿੰਨਾ ਸੋਹਣਾ ਹੈ ਨਾ, ਸੋਹਣੀ ਸ਼ਾਮ ਹੈ ਤੇ ਸੋਹਣਾ ਹੀ ਨਜ਼ਾਰਾ ਹੈ ਤੇ ਸੋਹਣੀ ਰੋਡ ਹੈ। ਆਪਾਂ ਉਹ ਝੌਂਪੜੀਆਂ ਤੋਂ ਹੁਣ ਆ ਗਏ ਆ ਇਸ ਪੁਲ ਤੇ, ਤੇ ਸਾਹਮਣੇ ਜਿਹੜਾ ਪਾਣੀ ਨਜ਼ਰ ਆਉਂਦਾ ਹੈ, ਇਹ ਪਾਣੀ ਅਸਲ 'ਚ ਮੈਂ ਪੁੱਛਿਆ ਬਾਈ ਜੀ ਨੂੰ ਕਿ ਪਾਣੀ ਕਿਉਂ ਰੋਕਿਆ ਵਾ, ਕੀ ਰੀਜ਼ਨ ਹੈ ਇਹਦਾ। ਤੇ ਥੱਲੇ ਆ ਕਿਸ਼ਤੀਆਂ ਵੀ ਆ, ਪਰ ਅਸੀਂ ਲੇਟ ਹੋ ਗਏ ਤੇ ਉਹ ਬਾਈ ਕਹਿੰਦੇ ਵੀ ਹੁਣ ਬਾਈ ਟਾਈਮ ਸਾਡਾ ਹੋ ਗਿਆ ਪੂਰਾ, ਹੁਣ ਸਾਨੂੰ ਮਾਫ ਕਰੋ। ਤੇ ਉਹ ਕਹਿੰਦੇ ਜਿਹੜਾ ਪਾਣੀ ਰੋਕਿਆ ਵਾ ਨਾ, ਇਹ ਥਾਣਾ ਡੈਮ ਦਾ ਪਾਣੀ ਰੋਕਿਆ, ਚੌਹਾਲ ਡੈਮ ਦਾ ਜਿਹੜਾ ਪਾਣੀ ਰੋਕਿਆ, ਇੱਥੇ ਕੋਈ ਬਿਜਲੀ ਨਹੀਂ ਬਣਦੀ। ਉਹ ਕਹਿੰਦੇ ਵੀ ਇਹ ਪਾਣੀ ਰੋਕਿਆ ਵਾ, ਪਾਣੀ ਇੱਕ ਜਗ੍ਹਾ ਇਕੱਠਾ ਕੀਤਾ ਵਾ ਕਿ ਕਿਸਾਨਾਂ ਨੂੰ ਲੋੜ ਵੇਲੇ ਪਾਣੀ ਦਿੱਤਾ ਜਾ ਸਕੇ। ਜਦੋਂ ਸਾਹਮਣੇ ਸੂਰਜ ਦੇਵਤਾ ਵੀ ਹੈ, ਬਾਹਲਾ ਸੋਹਣਾ ਫਰੇਮ ਬਣੀ ਜਾਂਦਾ। ਤੇ ਗੱਲ ਫੇਰ ਮੇਰੀ ਵਿੱਚੇ ਫੇਰ ਮੈਨੂੰ ਫਿਰ ਕਈ ਵਾਰੀ ਕੋਈ ਸੋਹਣਾ ਜਿਹਾ ਨਜ਼ਾਰਾ ਦਿਖ ਜਾਂਦਾ ਨਾ, ਤਾਂ ਫਿਰ ਮੇਰਾ ਧਿਆਨ ਉੱਧਰ ਜਾ ਵੜਦਾ। ਤੇ ਉਹ ਗੱਲ ਉਹ ਕਹਿੰਦੇ ਕਿ ਜਿਹੜਾ ਪਾਣੀ ਰੋਕਿਆ ਇਹ ਨਾ ਕਿਸਾਨਾਂ ਵਾਸਤੇ ਰੋਕਿਆ ਕਿ ਜਦੋਂ ਫਸਲ ਨੂੰ ਪਾਣੀ ਚਾਹੀਦਾ ਹੁੰਦਾ ਤਾਂ ਉਦੋਂ ਇੱਥੋਂ ਪਾਈਪਲਾਈਨ ਵਿਛਾਈ ਹੋਈ ਹੈ ਤੇ ਪਾਣੀ ਕਿਸਾਨਾਂ ਨੂੰ ਦੇ ਦਿੱਤਾ ਜਾਂਦਾ ਹੈ। ਇਹ ਜਾਣਕਾਰੀ ਸਾਨੂੰ ਪ੍ਰਾਪਤ ਹੋਈ ਸੀ ਤੇ ਇਹ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ।
ਸ਼ੇਅਰ ਕਰ
ਤੇ ਜਿਵੇਂ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ, ਤੇ ਪਲੀਜ਼ ਸਾਡੀ ਵੀਡੀਓ ਵੀ ਤੁਸੀਂ ਸਾਂਝੀ ਕਰ ਦਿਆ ਕਰੋ।
ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਸਬਸਕ੍ਰਾਈਬ ਸਪੈਸ਼ਲੀ। ਸਾਨੂੰ ਤੁਹਾਡੇ ਸਾਥ ਦੀ ਬਹੁਤ ਲੋੜ ਆ।
ਬਹੁਤ ਲੋੜ ਹੈ।
ਤੇ ਜੇ ਤੁਹਾਡਾ ਇਦਾਂ ਹੀ ਸਾਥ ਸਾਡੇ ਨਾਲ ਬਣਿਆ ਰਹੂਗਾ ਤੇ ਅਸੀਂ ਹੋਰ ਸੋਹਣੀਆਂ ਸੋਹਣੀਆਂ ਜਗ੍ਹਾ ਤੁਹਾਨੂੰ ਵਿਖਾਉਂਦੇ ਰਵਾਂਗੇ, ਵੇਖਦੇ ਰਵਾਂਗੇ ਤੇ ਤੁਹਾਨੂੰ ਵਿਖਾਉਂਦੇ ਰਵਾਂਗੇ। ਤੇ ਬਾਕੀ ਮੈਂ ਪਹਿਲਾਂ ਜਿਹੜੀ ਗੱਲ ਕਰਦਾ ਸੀ ਵੀ ਪੰਜਾਬ 'ਚ ਬਹੁਤ ਸੋਹਣੀਆਂ ਸੋਹਣੀਆਂ ਜਗ੍ਹਾ ਦੇਖਣ ਨੂੰ ਹੈਗੀਆਂ। ਕੁਝ ਜਗ੍ਹਾ ਸਾਨੂੰ ਪਤਾ ਲੱਗੀਆਂ, ਕੁਝ ਹੋਰ ਸਰਚ ਕਰਾਂਗੇ, ਉਹ ਵੇਖਾਂਗੇ ਵੀ ਤੇ ਤੁਹਾਨੂੰ ਦਿਖਾਵਾਂਗੇ ਵੀ। ਬਾਕੀ ਬਾਈ ਆਪਾਂ ਤਾਂ ਤੁਹਾਨੂੰ ਸੁਜੈਸਟ ਕਰਦੇ ਆਂ ਦਿਲੋਂ ਕਿ ਇਹ ਛੋਟਾ ਜਿਹਾ ਟੂਰ ਹੈ, ਇੱਕ ਦਿਨ 'ਚ ਹੀ ਹੋਣ ਵਾਲਾ ਹੈ। ਤੇ ਯਾਰ ਘਰੋਂ ਨਿਕਲੋ ਸਾਰੇ ਤੇ ਡਾਕਟਰਾਂ ਨੂੰ ਪੈਸੇ ਦੇਣ ਦੀ ਬਜਾਏ ਆਪਦੇ ਤੇ ਖਰਚ ਲਓ। ਆ ਬਾਈ ਜਿਹੜਾ ਸਾਹਮਣੇ ਖੜਾ, ਬਾਈ ਦਾ ਨਾਂ ਹੈਗਾ ਹਰਮਨਪ੍ਰੀਤ ਤੇ ਇਹ ਥਾਣਾ ਡੈਮ ਦੇ ਉੱਪਰ ਕਿਚਨ ਬਣੀ ਹੈ ਇਹਨਾਂ ਦੀ, ਬੜਾ ਸਾਫ ਸੁਥਰਾ ਖਾਣਾ ਬਾਈਆਂ ਦਾ ਖਵਾਉਂਦੇ ਆ। ਤੇ ਆ ਹੈਗੇ ਠਾਕੁਰ ਜੀ। ਠਾਕੁਰ ਜੀ, ਕਿਵੇਂ ਹੋ? ਵਧੀਆ ਜੀ। ਵਧੀਆ ਬੰਦੇ, ਵਧੀਆ, ਇਹ ਬਹੁਤ ਸੇਵਾ ਕਰਦੇ ਹੈਗੇ ਆ ਤੇ ਜਿਹੜੇ ਮਹਿਮਾਨ ਆ ਉਹਨਾਂ ਦਾ ਬਹੁਤ ਧਿਆਨ ਰੱਖਦੇ ਆ ਇਹ। ਤੇ ਬਾਈਆਂ ਨੇ ਬਾਹਰ ਉਧਰ ਸਾਹਮਣੇ ਮੈਡਮ ਬੈਠੇ ਆ ਨਾ, ਉੱਥੇ ਇਹਨਾਂ ਨੇ ਸਾਨੂੰ ਬੋਨਫਾਇਰ ਕਰਕੇ ਦਿੱਤੀ ਹੈ। ਹੁਣ ਆਪਾਂ ਅੱਗ ਸੇਕਦੇ ਆ ਤੇ ਸੋਹਣੀ ਇਹਨਾਂ ਦੀ ਰਸੋਈ ਬਣੀ ਆ ਤੇ ਸੋਹਣਾ ਖਾਣਾ ਦਾਣਾ ਤੇ ਚੰਗੀ ਆਓ ਭਗਤ ਕਰਦੇ ਆ ਬਾਈ। ਤੇ ਗੱਲਬਾਤ ਐਵੇਂ ਦੀ ਹੈ ਕਿ ਜਦੋਂ ਆਪਾਂ ਜਾਂਦੇ ਆ ਬਾਹਰ ਤੇ ਉੱਥੇ ਆਪਾਂ ਨੂੰ ਮੇਨ ਹੁੰਦਾ ਕਿ ਯਾਰ ਉੱਥੇ ਖਾਣਾ ਦਾਣਾ ਵਧੀਆ ਹੋਵੇ, ਹਨਾ, ਕਿਚਨ ਸਾਫ਼ ਹੋਵੇ, ਤੇ ਉਹ ਸਾਰਾ ਕੁਝ ਇੱਥੇ ਹੈਗਾ। ਤੇ ਹੁਣ ਆਪਾਂ ਠੰਡ ਹੈਗੀ ਕਾਫੀ ਇੱਥੇ, ਅੱਗ ਸੇਕਦੇ ਆ ਤੇ ਅੱਗ ਸੇਕ ਕੇ ਫਿਰ ਆਪਾਂ ਜਾਵਾਂਗੇ ਆਪਣੇ ਰੂਮ 'ਚ, ਆਪਣੀ ਝੋਪੜੀ 'ਚ। ਝੋਪੜੀ 'ਚ ਜਾ ਕੇ ਤੇ ਰਜਾਈਆਂ ਲੈ ਕੇ ਸੌਂਦੇ ਆ।
ਮਾਡਰਨ ਝੋਪੜੀ।
ਮਾਡਰਨ ਝੋਪੜੀ। ਚਲੋ ਠੀਕ ਹੈ ਜੀ, ਹੁਣ ਗੁੱਡ ਨਾਈਟ ਤੁਹਾਨੂੰ ਇੱਥੋਂ ਹੀ ਕਰਦੇ ਆ।
ਹਾਂਜੀ।
ਤੇ ਮਾਰਨਿੰਗ ਮਿਲਦੇ ਆ ਤੁਹਾਨੂੰ।
ਗੁੱਡ ਨਾਈਟ ਜੀ।
ਗੁੱਡ ਨਾਈਟ, ਸ਼ੁਭ ਰਾਤਰੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਕੀ ਦੇਖਿਆ ਜਾ ਰਿਹਾ?
ਕੁਦਰਤ।
ਹਾਂ, ਹਨਾ, ਵਧੀਆ ਲੱਗਦਾ ਯਾਰ, ਸ਼ਾਂਤੀ ਜੀ ਇੱਥੇ ਹਨਾ।
ਬਹੁਤ ਬਹੁਤ ਜ਼ਿਆਦਾ। ਜਿੱਥੇ ਮਰਜ਼ੀ ਚਲੇ ਜਾਓ, ਜਿੱਥੇ ਕੁਦਰਤ ਹੈ ਉੱਥੇ ਸ਼ਾਂਤੀ ਮਿਲਦੀ ਮਿਲਦੀ ਆ।
ਸਹੀ ਹੈ ਜੀ। ਸਵੇਰ ਦਾ ਵੇਲਾ ਤੇ ਆਪਾਂ ਸਵੇਰੇ ਉੱਠ ਕੇ ਬਾਲਕੋਨੀ ਚ ਆਏ ਆ ਤੇ ਰਾਤ ਇੱਥੇ ਹੀ ਬਹਿ ਕੇ ਆਪਾਂ ਖਾਧਾ ਪੀਤਾ ਸੀਗਾ। ਆਹ ਟੇਬਲ ਪਿਆ ਸਾਡਾ, ਚੇਅਰ ਪਈ ਐ ਤੇ ਸਵੇਰੇ ਉੱਠਿਆ ਤੇ ਬਾਹਲਾ ਹੀ ਸੋਹਣਾ ਦ੍ਰਿਸ਼ ਨਜ਼ਰ ਆਈ ਜਾਂਦਾ। ਤੇ ਜਦੋਂ ਚੁੱਪ ਜਾ ਕਰ ਜਾਂਦੇ ਆ ਨਾ ਆਪਾਂ, ਤੇ ਉਦੋਂ ਸਿਰਫ ਮਤਲਬ ਪੰਛੀਆਂ ਦੇ ਆਵਾਜ਼ਾਂ ਹੀ ਸੁਣਦੀਆਂ, ਇਦੋਂ ਬਿਨਾਂ ਹੋਰ ਕੋਈ ਆਵਾਜ਼ ਸੁਣਦੀ ਨਹੀਂ। ਤੇ ਆਲਾ ਦੁਆਲਾ ਕੁਛ ਐਵੇਂ ਦਾ ਇੱਥੇ।
ਤੇ ਇਹ ਦੇਖੋ ਵੀ ਜਦੋਂ ਸਵੇਰੇ ਉੱਠ ਕੇ ਆਪਾਂ ਇਹੋ ਜਿਹਾ ਮਾਹੌਲ ਦੇਖੀਏ ਜੇ ਹਰ ਰੋਜ਼, ਤਾਂ ਫਿਰ ਦਿਨ ਆਪਣਾ ਕਿਵੇਂ ਲੰਘੂਗਾ। ਆਪਾਂ ਚੱਲ ਪਏ ਆ ਜੀ ਹੁਣ ਥਾਣਾ ਡੈਮ ਤੋਂ ਤੇ ਟਾਈਮ ਲਗਭਗ 8 ਵਜੇ ਦਾ ਹੈ। ਤੇ ਹੁਣ ਆਪਾਂ ਪਹੁੰਚਣਾ ਹੈ ਮੋਗੇ, ਕਿਉਂਕਿ ਮੋਗੇ ਇੱਕ ਸਾਡਾ ਫੈਮਿਲੀ ਫੰਕਸ਼ਨ ਹੈ, ਉਹ ਆਪਾਂ ਅਟੈਂਡ ਕਰਨਾ ਹੈ। ਤੇ ਬ੍ਰੇਕਫਾਸਟ ਹੁਣ ਇੱਥੋਂ ਨਹੀਂ ਕੀਤਾ ਅਸੀਂ, ਚਾਹ ਵੀ ਨਹੀਂ ਪੀਤੀ, ਨਿਰਨੇ ਕਾਲਜੇ ਹੀ ਚੱਲੇ ਆ। ਤੇ ਹੁਣ ਜਾਂਦੇ ਆ ਆਪਾਂ ਮੋਗੇ ਨੂੰ ਤੇ ਅੱਗੇ ਮੋਗੇ ਜਾ ਕੇ ਦਿਖਾਉਣੇ ਆ ਤੁਹਾਨੂੰ ਵੀ ਫੰਕਸ਼ਨ ਕਿੱਥੇ ਹੈ ਤੇ ਕਿਵੇਂ ਦਾ ਹੈ। ਠੀਕ ਹੈ ਜੀ, ਹੁਣ ਜਾਂਦੇ ਆ ਆਪਾਂ, ਕੱਢਦੇ ਆ ਵਾਟਾਂ।
ਅਸੀਂ ਮੋਗੇ ਪਹੁੰਚ ਚੁੱਕੇ ਹਾਂ ਜੀ ਤੇ ਅਸੀਂ ਪਹਿਲਾਂ ਵੀ ਦੱਸਿਆ ਸੀ ਵੀ ਇੱਕ ਫੰਕਸ਼ਨ ਅਟੈਂਡ ਕਰਨਾ ਹੈ ਤੇ ਇੱਥੇ ਅਸੀਂ ਗੋਲਡ ਕੋਸਟ Club ਹੈ, ਉੱਥੇ ਅਸੀਂ ਪਹੁੰਚ ਗਏ ਹਾਂ ਤੇ ਫੰਕਸ਼ਨ ਅਟੈਂਡ ਹੁਣ ਕਰਦੇ ਹਾਂ।
Gold Coast Club.
ਤੇ ਹੁਣ ਨੈਕਸਟ ਇਹ ਦੱਸਣਗੇ ਅਗਲਾ ਪ੍ਰੋਗਰਾਮ।
ਅਗਲਾ ਪ੍ਰੋਗਰਾਮ ਇਹੀ ਹੈ ਵੀ ਕਿ ਵਲੌਗ ਦਾ ਆਪਾਂ ਐਂਡ ਕਰਦੇ ਹਾਂ, ਕਿਉਂਕਿ ਫੰਕਸ਼ਨ ਅਟੈਂਡ ਕਰਕੇ ਆਪਾਂ ਆਪਣੇ ਘਰ ਜਾਵਾਂਗੇ ਤੇ ਫਿਰ ਨੈਕਸਟ ਵੀਡੀਓ ਦੇ ਨਾਲ ਸੋਹਣੀ ਜਿਹੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਵੈਸੇ ਤਾਂ ਸਾਡੀ ਹਮੇਸ਼ਾ ਹੀ ਕੋਸ਼ਿਸ਼ ਹੁੰਦੀ ਹੈ ਕਿ ਸੋਹਣੀ ਜਿਹੀ ਵੀਡੀਓ ਬਣਾਈਏ ਤੇ ਅਗਲੀ ਸੋਹਣੀ ਜਿਹੀ ਵੀਡੀਓ ਦੇ ਨਾਲ ਤੁਹਾਨੂੰ ਛੇਤੀ ਮਿਲਾਂਗੇ।
ਸਾਨੂੰ ਬਹੁਤ ਸਾਰਾ, ਬਹੁਤ ਸਾਰਾ ਪਿਆਰ ਦਿਓ ਤਾਂ ਕਿ ਅਸੀਂ ਹੋਰ ਜ਼ਿਆਦਾ ਅੱਗੇ ਵਧ ਸਕੀਏ, ਸੋਹਣੀਆਂ ਸੋਹਣੀਆਂ ਵੀਡੀਓ ਤੁਹਾਨੂੰ ਬਣਾ ਕੇ ਦੇ ਸਕੀਏ।
ਤੇ ਇੱਕ ਅਗਲੀ ਗੱਲ ਜਿਹੜੀ ਅਸੀਂ ਪਹਿਲਾਂ ਵੀ ਕਹੀ ਸੀ ਤੇ ਦੁਬਾਰਾ ਵੀ ਕਹਿਣ ਲੱਗਿਆ ਕਿ ਸਾਡੀ ਵੀਡੀਓ ਨੂੰ ਪਿਆਰ ਦੇ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਦੋਸਤਾਂ ਨਾਲ ਸਾਂਝੀ ਕਰ ਦਿਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਛੇਤੀ ਮਿਲਦੇ ਹਾਂ।
ਸਤਿ ਸ਼੍ਰੀ ਅਕਾਲ ਜੀ।